ਕਾਫੀ ਚੇਂਜ ਹੋ ਰਹਿੰਦੇ ਆ ਨਾ ਜਦੋਂ ਤੁਸੀਂ ਗੱਲਬਾਤ ਕਰਦੇ ਹੋ ਇਹਨਾਂ ਟੌਪਿਕਸ ਦੇ ਉੱਤੇ। ਹੁਣ ਗੱਲ ਆ ਵੀ ਜਿਹੜੀ ਉੱਥੇ ਪਹਿਲੀ ਗੱਲ ਤਾਂ ਜ਼ਮੀਨ ਆ, ਤੁਹਾਡੇ ਕੋਲ ਐਗਰੀਕਲਚਰ ਆ ਜਾਂ ਤੁਹਾਡਾ ਘਰ ਹੈਗਾ ਉੱਥੇ, ਰਾਈਟ? ਵੀ ਤੁਸੀਂ ਕਿੱਦਾਂ ਦੇਖਦੇ ਹੋ ਉਹਨੂੰ ਵੀ ਹੁਣ ਉੱਥੇ ਤੁਸੀਂ ਜਾ ਕੇ ਆਏ ਹੋ India, ਹੁਣ ਰਹਿ ਕੇ ਆਏ ਹੋ ਕੁਝ 2 ਹਫ਼ਤੇ, ਤੁਸੀਂ ਦੇਖਿਆ ਵੀ ਉੱਥੇ ਜਿਹੜੀ ਪ੍ਰਾਪਰਟੀ ਉਹਦੇ ਵਿੱਚ ਬੂਮ ਕਾਫੀ ਆ ਗਿਆ, ਖਾਸ ਕਰਕੇ ਜਿਹੜੀ ਉੱਥੇ ਪ੍ਰਾਪਰਟੀ I think 2015 ਦੇ ਲਾਗੇ ਛਾਗੇ ਸੀ ਜਿਹੜਾ ਬੂਮ।
ਮੈਂ ਤੁਹਾਨੂੰ ਦੱਸਦਾ, ਇਹ ਮੈਂ ਇਸ ਸੰਦਰਭ 'ਚ ਮੈਂ ਇਹ ਕਹਿ ਦਿੰਦਾ, ਜਿਹੜਾ ਬੰਦੇ ਨੂੰ 3 ਸਾਲ ਜਾਂ 3 ਸਾਲ ਤੋਂ ਜ਼ਿਆਦਾ ਹੋ ਗਏ India ਗਏ ਨੂੰ, ਜੇ ਪ੍ਰਾਈਸ ਤੁਸੀਂ 3 ਸਾਲ ਪਹਿਲਾਂ ਚੈੱਕ ਕੀਤੇ ਤਾਂ ਤੁਸੀਂ 2.5 ਤੋਂ 3 ਗੁਣਾ ਮੰਨ ਸਕਦੇ ਹੋ।
ਜੀ।
ਜੇ ਤੁਹਾਡੀ ਜ਼ਮੀਨ 20 ਲੱਖ ਦਾ ਕਿੱਲਾ ਸੀ, ਹੁਣ 60 ਤੋਂ 70 ਲੱਖ ਦਾ ਆਰਾਮ ਨਾਲ ਹੈਗਾ।
ਹੂੰ। ਜੀ।
ਕਰੋੜ ਕਰੋੜ ਦਾ ਕਿੱਲਾ ਆਮ ਹੈ ਲੁਧਿਆਣੇ ਵਾਲੇ ਏਰੀਏ 'ਚ ਤਾਂ ਸਾਡੇ, ਹੈ ਨਾ?
ਜੀ।
90 ਲੱਖ ਤੋਂ ਲੈ ਕੇ 1 ਲੱਖ, 1 ਕਰੋੜ 10 ਲੱਖ ਦੇ ਆਸ-ਪਾਸ, ਮਤਲਬ ਉਹ ਰੇਂਜ 'ਚ ਡੀਲ ਹੋ ਰਹੀ ਹੈ ਅਤੇ ਐਵਰੇਜ ਪ੍ਰਾਈਸ ਕਰੋੜ ਰੁਪਈਆ।
ਜੀ।
ਪਹਿਲਾਂ ਤਾਂ ਇੱਕ ਲੋਜੀਕਲ ਪ੍ਰੋਸਪੈਕਟ, ਇੱਕ ਤਾਂ ਇੱਕੋ ਆਪਣਾ ਇਮੋਸ਼ਨ ਜੁੜੇ ਨੇ, ਆਪਣੀ ਮਿੱਟੀ ਆ, ਆਪਣੇ ਮਾਂ ਪਿਓ ਉੱਥੇ ਹੋਏ ਆ, ਆਪਾਂ ਜੰਮੇ ਪਲੇ ਆ, ਜੇ ਉਹ ਬਹੁਤ ਇਮੋਸ਼ਨ ਹੈ ਸਾਰੀਆਂ ਚੀਜ਼ਾਂ, ਰਾਈਟ? ਵੀ ਨਹੀਂ ਵੇਚਣੀ ਚਾਹੀਦੀ ਜ਼ਮੀਨ, ਲੋਕ ਰੌਲਾ ਵੀ ਬੜਾ ਪਾਉਂਦੇ ਆ, ਤੁਸੀਂ ਬਾਹਰ ਚਲੇ ਗਏ, ਜ਼ਮੀਨਾਂ ਨਾ ਵੇਚੋ, this and that, right?
ਹਾਂ। ਜੀ।
ਇੱਕ ਤਾਂ ਉਹ ਆਸਪੈਕਟ ਆ। ਦੂਜਾ ਹੈਗਾ ਵੀ ਕਰੋੜ ਰੁਪਏ ਦਾ ਕਿੱਲਾ, ROI ਉਹਦੇ 'ਤੇ ਕੀ ਆ?
ਹੂੰ।
60 ਤੋਂ 65,000 ਸਾਡੇ ਠੇਕਾ ਚੱਲਦਾ, 70,000 ਮਿਲ ਜਾਂਦਾ, ਕਿਤੇ 75,000 ਮਿਲ ਜਾਂਦਾ, ਰਾਈਟ?
ਜੀ।
ਸੋ 75,000 ਤੋਂ ਜ਼ਿਆਦਾ ਠੇਕਾ ਮੈਂ ਹਾਲੇ ਸਾਡੇ ਤਾਂ ਨਹੀਂ ਹੈਗਾ ਅਤੇ ਹੋ ਸਕਦਾ ਕਿਤੇ ਵੱਧ ਤੋਂ ਵੱਧ ਲੱਖ ਮੰਨ ਲਓ ਤੁਸੀਂ, ਰਾਈਟ?
ਜੀ।
ਸੋ 1% ਤੋਂ ਘੱਟ ਉਹਦੀ ਯੀਲਡ ਹੈ, ਕੈਸ਼ Flow, right?
ਜੀ। ਜੀ। ਜੀ।
ਠੀਕ ਹੈ, 5 ਲੱਖ ਮੰਨ ਲਓ ਤੁਸੀਂ 5 ਕਿੱਲਿਆਂ ਦੇ ਉੱਪਰ, ਅਤੇ ਹੁਣ ਤੁਸੀਂ ਇੱਥੇ ਆਲਮੋਸਟ ਮਿਲੀਅਨ ਡਾਲਰ ਬਣ ਜਾਂਦਾ, 8 ਲੱਖ ਦਾ ਡਾਲਰ ਦਾ ਘਰ ਬਣ ਸਕਦਾ।
ਜੀ।
ਇੱਥੇ ਤੁਸੀਂ ਦੇਖ ਲਓ ਉਹਦੀ ROI ਕਿੰਨੀ ਬਣਨੀ, ਤੁਸੀਂ ਆਪ ਹੀ ਕੰਪੇਅਰ ਕਰ ਲਓ ਆਰਾਮ ਨਾਲ, ਤੁਹਾਨੂੰ 2 ਤੋਂ 3 ਹਜ਼ਾਰ ਤਾਂ ਮਹੀਨੇ ਦਾ ਆ ਸਕਦਾ, 25, 30, 35,000 ਸਾਰੇ ਖਰਚੇ ਕੱਢ ਕੇ, ਟੈਕਸ ਟੁਕਸ ਕੱਢ ਕੇ ਵੀ ਤੁਹਾਨੂੰ 30, 25, 30 ਹਜ਼ਾਰ ਤੁਹਾਨੂੰ ਮਿਲ ਸਕਦਾ, ਰਾਈਟ? ਉਹ ਤੁਸੀਂ ਕੈਲਕੂਲੇਸ਼ਨ ਆਪ ਹੀ ਕਰ ਲੈਣੀ ਹੈ ਲੋਕਾਂ ਨੇ, ਸਮਾਰਟ ਹੈਗਾ।
ਜੀ।
ਦੂਜਾ ਪਾਰਟ ਹੈਗਾ ਆ ਵੀ ਜਿਵੇਂ ਬੂਮ ਐਂਡ ਬਸਟ ਹਰੇਕ ਸਾਈਕਲ ਹੁੰਦਾ ਆ ਮਾਰਕੀਟ ਦਾ, ਰਾਈਟ?
ਜੀ।
ਹੁਣ ਇੱਥੋਂ ਮਾਰਕੀਟ 3 ਟਾਈਮਸ, 4 ਟਾਈਮ ਹੋ ਗਈ ਆ ਉੱਥੇ।
ਜੀ।
ਕੀ ਹੁਣ ਕੀ ਪ੍ਰੋਸਪੈਕਟਸ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਕਰੋੜ ਵਾਲਾ ਕਿੱਲਾ ਡੇਢ ਦਾ ਵੀ ਹੋਊ, ਦੋ ਦਾ ਵੀ ਹੋਊਗਾ, ਜਾਂ ਹੋ ਸਕਦਾ ਵੀ ਥੱਲੇ ਵੀ ਆ ਜਾਵੇ।
ਹੂੰ।
ਪਹਿਲਾਂ ਵੀ ਤਾਂ ਮਾਰਕੀਟ ਨੀਚੇ ਆਈ ਹੈ, ਸਾਡੇ ਵੀ 40, 45 ਲੱਖ ਦਾ ਜਿਹੜਾ ਕਿੱਲਾ ਸੀ, ਮੁੜ ਕੇ 12, 13 ਨੂੰ ਵੀ ਵਿਕਣ ਲੱਗ ਗਿਆ ਸੀ, ਰਾਈਟ?
ਜੀ।
15 ਨੂੰ ਵੀ ਵਿਕਣ ਲੱਗ ਗਿਆ ਸੀ, ਰਾਈਟ?
ਜੀ। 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 ਜੀ।
ਸੋ ਇਹ ਮੈਂ ਡਿਬੇਟ ਹੁਣ ਲੋਕਾਂ ਨਾਲ ਆਪਾਂ ਕਰਨਾ ਚਾਹੁੰਦੇ ਹਾਂ। ਤੀਜੀ ਗੱਲ ਜਿਹੜੀ ਹੈਗੀ ਆ, ਜਿਹੜੀ ਆਪਣੀ ਨੈਕਸਟ ਜਨਰੇਸ਼ਨ ਹੈ, ਖਾਸ ਕਰ ਜਿਹੜੀ, ਮੈਂ ਇਹ ਨਹੀਂ ਕਹਿੰਦਾ ਵੀ 25, 30 ਸਾਲ ਆ, ਆਪਾਂ ਨੂੰ ਬੱਚੇ ਛੋਟੇ ਆ 35, 40 ਸਾਲ ਵਾਲਿਆਂ ਦੇ, ਜਿਨ੍ਹਾਂ ਦੇ ਥੋੜ੍ਹੇ ਜਿਹੇ ਵੱਡੇ ਬੱਚੇ ਹੋ ਗਏ ਨੇ, 15 ਸਾਲ ਪਲੱਸ ਵਾਲੇ ਹੈਗੇ ਨੇ, ਕੀ ਉਹ ਜਾ ਕੇ ਆਪਣੀ ਮਲਕੀਅਤ ਨੂੰ ਸਾਂਭ ਸਕਣਗੇ ਉੱਥੇ?
ਜੀ। ਜੀ।
ਜਾਂ ਉਹਨਾਂ ਨੂੰ ਜਿਹੜੇ ਲੋਕ ਕਹਿ ਰਹੇ ਆ ਵੀ ਤੁਸੀਂ ਇੱਥੇ ਜ਼ਮੀਨਾਂ ਨਾ ਵੇਚ ਕੇ ਜਾਓ, ਮੈਨੂੰ ਤਾਂ ਲੱਗਦਾ ਕਬਜ਼ੇ ਉਹਨਾਂ ਨੇ ਹੀ ਕਰਨੇ ਆ ਆਉਣ ਵਾਲੇ ਟਾਈਮ ਦੇ ਵਿੱਚ, ਠੀਕ ਹੈ ਨਾ?
ਜੀ। ਜੀ। <laughs> ਜੀ। ਜੀ।
ਅਤੇ ਜਿਹਦਾ ਮੇਰਾ ਪ੍ਰੋਸਪੈਕਟ ਆ, ਕਿਉਂਕਿ NRI ਦੀ ਨਾ ਤਾਂ ਕੋਈ ਅੱਜ ਦੀ ਡੇਟ ਦੇ ਵਿੱਚ ਉੱਥੇ ਕੋਈ ਰਿਸਪੈਕਟ ਹੈ, ਕੋਈ ਮਿਲਣ ਨਹੀਂ ਆਉਂਦਾ, ਕੋਈ ਤੁਹਾਨੂੰ ਕੋਈ ਪਿਆਰ ਨਹੀਂ ਕਰਦਾ ਅੱਜ ਦੀ ਡੇਟ ਤੇ ਦੇਖ ਲਓ,
ਜੀ। ਜੀ। <laughs> ਪਹਿਲਾਂ ਲੋਕੀ NRI, ਹੁਣ ਸਾਰਿਆਂ ਦੇ ਆਏ ਹੋਏ ਆ ਭਾਜੀ ਕੈਨੇਡਾ ਚ, ਹਰ ਇੱਕ ਦਾ ਬੰਦਾ ਹੈਗਾ। ਅਗਲਾ ਕਹਿੰਦਾ ਕਿਹੜੀ ਗੱਲਾਂ ਕਰਦੇ ਜੀ।
ਸਾਰਿਆਂ ਦੇ ਹਾਂ ਆਏ ਹੋਏ ਨੇ। They don't give a shit at all, like ਹੁਣ ਤੁਸੀਂ ਵੀ ਤੁਸੀਂ ਬਾਹਰ ਹੈਗੇ ਜਾਂ ਸਮਥਿੰਗ ਨਾ ਤੁਹਾਡੇ ਰਿਸ਼ਤੇਦਾਰ ਨਾ ਭੈਣ ਭਾਈ, ਰਾਈਟ?
ਹਾਂ ਜੀ ਜੀ
ਸੋ ਜ਼ਮੀਨਾਂ, ਇਸ ਲਈ ਮੈਂ ਕਹਿੰਦਾ ਵੀ ਇਹ ਬਹੁਤ ਕ੍ਰਿਟੀਕਲ ਪੁਆਇੰਟ ਜਿਹਾ।
ਜੀ
ਹਾਂ, ਆਪਣਾ ਮਿੱਟੀ ਨਾਲ ਤਿਉ ਹੈਗਾ, ਸਾਰਾ ਕੁਝ ਹੈਗਾ ਆ, ਬਟ ਤੁਸੀਂ ਇਹ ਵੀ ਲੌਜੀਕਲੀ ਦੇਖੋ ਵੀ ਆਪਦੇ ਵਾਸਤੇ, ਆਪਦੇ ਬੱਚਿਆਂ ਵਾਸਤੇ, ਇਹ ਨਾ ਹੋਵੇ ਵੀ ਜਿਹੜੇ ਅੱਜ ਕਰੋੜਾਂ ਦਾ ਕਿੱਲਾ ਤੇ ਮੁੜ ਕੇ ਜ਼ੀਰੋ ਨਾ ਮਿਲੇ ਆਪਾਂ ਨੂੰ ਉੱਥੇ, ਰਾਈਟ?
ਜੀ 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 ਹੁਣ ਇਹ ਚੀਜ਼ ਕਾਫੀ ਆ ਜਾਂਦੀ ਹੈ ਭਾਜੀ, ਕੋਜ਼ ਇੱਕ ਤਾਂ ਜਦੋਂ ਤੁਸੀਂ ਸਾਰੀ ਫੈਮਿਲੀ ਨੂੰ ਇੱਧਰ ਕੰਟਰੀਆਂ ਦੇ ਵਿੱਚ ਮੂਵ ਕਰ ਲੈਂਦੇ ਹੋ ਨਾ, ਪਿੱਛੇ ਤੁਹਾਡੀ ਜ਼ਮੀਨ ਹੈਗੀ, ਤੁਹਾਨੂੰ ਪਤਾ ਵੀ ਤੁਸੀਂ ਲੌਂਗ ਟਰਮ ਜਾਂ ਤਾਂ ਹੋਵੇ ਤੁਹਾਡਾ ਫੰਡਾ ਕਲੀਅਰ ਆ ਵੀ ਮੈਂ ਕੈਨੇਡਾ ਦੇ ਵਿੱਚ ਰਹਿਣਾ ਨਹੀਂ, ਜਾਂ ਮੈਂ ਕਿਤੇ ਆਸਟ੍ਰੇਲੀਆ 'ਚ ਨਹੀਂ ਰਹਿਣਾ, ਮੈਂ USA 'ਚ ਨਹੀਂ ਰਹਿਣਾ, ਮੈਂ ਬੈਕ ਜਾਣਾ ਹੀ ਜਾਣਾ India ਵੀ, ਰਾਈਟ?
ਤੇ ਹੁਣ ਇਹ ਵੀ
ਵੀ ਮੈਂ ਉੱਥੇ ਉੱਥੇ ਜਾ ਕੇ ਹੀ ਰਹਿਣਾ ਵਾ। ਸੋ ਇੱਕ ਤਾਂ ਮਾਈਂਡਸੈਟ ਇਹ ਹੈਗਾ ਤੁਹਾਡਾ, ਤੇ ਦੂਸਰਾ ਹੈਗਾ ਵੀ ਤੁਹਾਨੂੰ ਹਜੇ ਪਤਾ ਨਹੀਂ ਹੈਗਾ, ਸ਼ਾਇਦ ਤੁਹਾਡੇ ਇੱਥੇ ਬੱਚੇ ਹੋਗੇ, ਜੇ ਇੱਥੇ ਤੁਹਾਡੇ ਜਵਾਕ ਹੈਗੇ ਆ, ਤੁਸੀਂ ਨਹੀਂ ਜੇ ਕੁਝ ਸਾਲ ਤੁਸੀਂ ਕੱਢ ਕੇ ਫਿਰ ਮੈਨੂੰ ਲੱਗਦਾ ਵੀ ਨਹੀਂ ਹੈਗਾ ਤੁਹਾਡੇ ਤੁਸੀਂ ਜਾ ਪਾਓਗੇ ਬੈਕ, ਰਾਈਟ? ਜਾਂ ਇਹ ਮੈਨੂੰ ਚੀਜ਼ ਮੈਨੂੰ ਲੱਗਦਾ ਵੀ ਬਹੁਤ ਪਹਿਲਾਂ ਤੁਹਾਨੂੰ ਫੰਡਾਮੈਂਟਲੀ ਕਲੀਅਰ ਹੋਣੀ ਚਾਹੀਦੀ ਵੀ ਲੌਂਗਰ ਟਰਮ ਤੁਸੀਂ ਆਪਦੇ ਆਪ ਨੂੰ ਇੱਥੇ ਦੇਖਦੇ ਹੋ ਜਾਂ India ਦੇਖਦੇ ਹੋ, ਰਾਈਟ?
ਮੈਂ ਦੇਖ, ਇੱਕ ਨਾ ਮੈਂ ਪ੍ਰੈਕਟੀਕਲ ਜਿਹੀ ਗੱਲ ਕਰੂੰਗਾ, ਜਿੰਨੇ ਮਰਜ਼ੀ ਕਹੀ ਜਾਣਾ ਵੀ ਅਸੀਂ India ਚਲੇ ਜਾਣਾ, ਅਸੀਂ ਉੱਥੇ ਰਹਿਣਾ, ਮੇਰੇ ਹਿਸਾਬ ਨਾਲ 2% ਤੋਂ ਜ਼ਿਆਦਾ, ਵੱਧ ਤੋਂ ਵੱਧ 5% ਤੋਂ ਜ਼ਿਆਦਾ ਲੋਕ ਨਹੀਂ ਮੁੜਦੇ, ਠੀਕ ਆ?
ਜੀ ਜੀ ਜੀ
ਇੰਨਾ ਕਿਸੇ 'ਚ ਹੌਸਲਾ ਨਹੀਂ ਵੀ ਸਟੈਪ ਬੈਕ ਕਰ ਲੈ ਲੈਣ ਜਵਾਕ, ਜਿਨ੍ਹਾਂ ਦੇ ਬਹੁਤ ਛੋਟੇ ਜਵਾਕ ਆ, ਪੋਸੀਬਿਲਿਟੀ ਉਹਨਾਂ 'ਤੇ ਹੈਗੀ ਆ ਫਿਰ ਵੀ ਜਾ ਕੇ ਉੱਥੇ ਜਵਾਕਾਂ ਨੂੰ ਪੜ੍ਹਨ ਪੁੜ੍ਹਨ ਲਾ ਦੇਣ, ਕਿਉਂਕਿ ਇੱਕ ਨਾ ਜ਼ਮੀਨ ਜਾਇਦਾਦ ਨਾਲ ਮੋਹ ਬਹੁਤ ਜ਼ਰੂਰੀ ਆ, ਐਸੈਟ ਹੁੰਦਾ ਆ, ਉਹਨਾਂ ਨਾਲ ਮੋਹ ਹੁੰਦਾ, ਪਰ ਜਵਾਕਾਂ ਤੋਂ ਵੱਧ ਕੇ ਨਹੀਂ ਹੁੰਦਾ।
ਜੀ ਜੀ ਜੀ
ਮੇਰੀ ਇੱਕ ਹਿਊਮਨ ਬੀਇੰਗ ਆਪਣੇ ਬੱਚਿਆਂ ਦੇ ਨੇੜੇ ਤੇੜੇ ਰਹਿਣਾ ਚਾਹੁੰਦਾ। ਮੈਂ ਇਹ ਕਹਿ ਰਿਹਾ ਸੀ, ਮੈਂ ਐਂਡ 'ਤੇ ਆਪਾਂ ਮੋਸਟਲੀ ਲੋਕਾਂ ਨੇ ਜਾਣਾ ਤਾਂ ਆਪਾਂ ਕੁੱਜਿਆਂ ਦੇ ਵਿੱਚ ਹੀ ਆ ਉੱਥੇ, ਰਾਈਟ?
ਜੀ ਜੀ
ਸੋ ਚਾਹੇ ਉਹ ਵੀ ਜਵਾਕ ਲੈ ਜਾਣ ਤਾਂ। ਸੋ ਇਹ ਆ ਵੀ ਪ੍ਰੈਕਟੀਕਲਟੀ ਨਾਲ ਦੇ ਹਿਸਾਬ ਨਾਲ ਦੇਖੋ ਵੀ ਉਹ ਡਿਸੀਜਨ ਲਓ ਵੀ ਤੁਸੀਂ। ਮੈਂ ਨਹੀਂ ਕਹਿੰਦਾ ਵੀ ਸਾਰਿਆਂ ਨੂੰ ਹੁਣ ਸਾਰੀ ਜ਼ਮੀਨ ਵੇਚ ਦੇਣੀ ਚਾਹੀਦੀ ਆ, ਵੀ ਅਗਰ ਤੁਹਾਨੂੰ ਮੇਕ ਸੈਂਸ ਕਰਦਾ ਤਾਂ ਮੇਰੇ ਹਿਸਾਬ ਨਾਲ ਉਸ ਹਿਸਾਬ ਨਾਲ ਡਿਸੀਜਨ ਲੈਣੇ ਚਾਹੀਦੇ ਆ।
ਜੀ
ਮੈਂ ਤਾਂ ਖੁਦ ਦੇਖੋ, ਮੈਂ ਜਿਹੜੀ ਚੀਜ਼ ਕਰਦਾ ਮੈਂ ਉਹੀ ਕਹਿ ਰਿਹਾ, ਮੇਰਾ ਖੁਦ ਮੈਂ ਤਾਂ ਹੁਣ ਪੂਰਾ ਹੈਗਾ ਆ ਵੀ ਲਿਕੁਇਡੇਟ ਕਰਨਾ ਹੀ ਆ ਮੋਸਟਲੀ ਪ੍ਰਾਪਰਟੀ ਹੈ ਨਾ ਉੱਥੋਂ।
ਜੀ
ਮੈਂ ਆਲਰੇਡੀ ਪ੍ਰੋਸੈਸ ਸ਼ੁਰੂ ਕਰਤਾ ਹੈ। Might be wrong, might be right, nobody knows, ਤਾਂ ਫਿਊਚਰ ਹੀ ਦੱਸੂਗਾ, ਰਾਈਟ? ਤੇ ਹੁਣ ਆਪਾਂ ਇੱਥੇ ਕਮੈਂਟ ਵਗੈਰਾ ਵੀ ਲੈਂਦੇ ਹਾਂ ਤੇ ਨਾਲ ਕਾਲਾਂ ਦੀ ਵੀ ਵੇਟ ਕਰਦੇ ਵੀ ਲੋਕ ਕੀ ਕਹਿੰਦੇ ਨੇ।
ਹਾਂਜੀ। ਜੀ, ਕੁਝ ਮੈਨੂੰ ਲੱਗਦਾ ਜੀ ਖਾਸ ਕਰਕੇ ਜੇ ਤੁਸੀਂ ਪਾਸ ਕਰਨਾ ਚਾਹੁੰਦੇ ਹੋ ਆਪਦੀ ਜਨਰੇਸ਼ਨ ਨੂੰ, ਜੇ ਤੁਹਾਡੀ ਜਨਰੇਸ਼ਨ, ਤੁਹਾਡੇ ਜਵਾਕਾਂ ਨੇ ਇੱਧਰ ਰਹਿਣਾ ਵਾ, ਫਿਰ ਮੈਨੂੰ ਲੱਗਦਾ ਇੱਕ ਬਹੁਤ ਵੱਡੀ ਹਰਡਲ ਆ, ਕੁਝ ਉੱਥੇ ਜਾ ਕੇ ਉਹਨਾਂ ਨੂੰ ਇਹ ਚੀਜ਼ਾਂ ਕਰਾਉਣੀਆਂ ਭਾਜੀ, ਲਾਈਕ ਉਹਦਾ ਨਾਸੀ ਧੂੰਆਂ ਲਿਆ ਦਿੰਦਾ ਤੁਹਾਡਾ।
ਹੂੰ
ਇੱਥੇ ਤਾਂ ਤੁਹਾਡੇ ਕੰਮ ਜਿਹੜੇ ਹੋ ਜਾਂਦੇ ਆ ਡਿਊ ਟੂ ਜੋ ਵੀ ਹੈ ਤੁਹਾਡਾ ਟਾਈਮ ਲਾਈਨ ਹੁੰਦੀ ਹੈ, ਕੁਛ ਨਾ ਕੁਛ ਹੁੰਦਾ, ਉੱਥੇ ਬੰਦੇ ਮੀਟਿੰਗ ਫਿਕਸ ਕਰ ਲੈਂਦੇ ਆ, ਉਹ ਉੱਥੇ ਨਹੀਂ ਆਉਂਦੇ, ਛੋਟੀਆਂ ਛੋਟੀਆਂ ਗੱਲਾਂ ਤੇ ਤੁਹਾਡੇ ਜਿਹੜੇ ਚੱਕਰ ਕਢਾਉਂਦੇ ਆ ਉਹ, like it's not easy for somebody ਜਿਹੜਾ ਇੱਧਰ ਰਿਹਾ ਵਾ ਕੰਟਰੀ ਦੇ ਵਿੱਚ, ਰਾਈਟ?
ਹੂੰ ਜਿਨ੍ਹਾਂ ਨੇ ਉੱਥੇ ਗਵਰਨਮੈਂਟ ਆਫਿਸਰਸ ਨਾਲ ਡੀਲ ਕੀਤਾ ਜਾਂ ਆਪਣੀ ਪ੍ਰਾਪਰਟੀ ਮੈਟਰਸ ਨਾਲ ਡੀਲ ਕੀਤਾ ਨਾ, ਉਹੀ ਲੋਕ ਇਹ ਚੀਜ਼ ਸਮਝ ਸਕਦੇ ਨੇ, ਰਾਈਟ?
ਜੀ ਜੀ
ਸੋ ਉਹ ਇੱਕ ਇਸ਼ੂ ਹੈਗਾ ਆ, ਆਪਣੇ ਵਾਸਤੇ ਤਾਂ ਹੈਗਾ ਹੀ ਆ, ਆਪਣੀ ਨੈਕਸਟ ਜਨਰੇਸ਼ਨ ਵਾਸਤੇ ਉਸ ਤੋਂ ਵੀ ਜ਼ਿਆਦਾ ਹੋਣਾ ਹੈ। ਤਾਂ ਇਹ ਵੀ ਕਿਤੇ ਨਾ ਕਿਤੇ ਹੈਗਾ ਹੈ ਡਰ ਵੀ ਔਖਾ ਹੋ ਜਾਣਾ। ਇਹ ਇੰਪੋਸੀਬਲ ਤਾਂ ਕੁਛ ਨਹੀਂ ਹੁੰਦਾ, ਔਖਾ ਹੋ ਜਾਂਦਾ ਆ ਵੀ ਜੇ ਜਦੋਂ ਆਪਾਂ ਇਸ ਦੁਨੀਆ ਤੋਂ ਤੁਰ ਗਏ ਤਾਂ ਆਪਣੇ ਬੱਚਿਆਂ ਵਾਸਤੇ ਉਹ ਚੀਜ਼ਾਂ ਨੂੰ ਸਾਂਭਣਾ ਉੱਥੇ।
ਜੀ
ਐਂਡ ਜਿਹੜੇ ਖਾਸ ਕਰਕੇ ਜਿਹੜੇ ਲੋਕ ਨੇ ਨਾ, It's not ਵੀ ਉਹ ਤੁਹਾਨੂੰ ਫੁੱਲਾਂ ਹੱਥਾਂ 'ਤੇ ਚੱਕ ਲੈਣਗੇ ਜਾਂ ਤੁਹਾਡੇ ਜਵਾਕਾਂ ਨੂੰ ਦੇ ਵਾਸਤੇ ਬੈਸਟ ਸੋਚਣਗੇ, ਰਾਈਟ?
ਜੀ
ਹਰੇਕ ਕੋਈ ਉੱਥੇ ਕਬਜ਼ਾ ਕਰਨ ਨੂੰ ਫਿਰਦਾ ਹੈ, ਟੂ ਬੀ ਓਨੈਸਟ।
ਜੀ ਜੀ। ਔਰ ਉੱਥੇ ਉਹ ਚੀਜ਼ਾਂ ਮੈਨੂੰ ਲੱਗਦਾ ਈਜ਼ੀ ਵੀ ਹੈਗੀਆਂ ਨੇ ਨਾ, ਜਦੋਂ ਤੁਸੀਂ ਲੌਂਗਰ ਟਰਮ ਉੱਥੇ ਜਾਂਦੇ ਨਹੀਂ, ਤੁਹਾਨੂੰ ਪਤਾ ਨਹੀਂ ਹੈਗਾ।
ਤੋ ਇਹ ਮੇਰਾ ਪੁਆਇੰਟ ਆਫ ਵਿਊ ਆ ਅਗੇਨ।
ਈਵਨ ਜਿਹੜੀਆਂ ਤੁਸੀਂ ਮਾਮਲੇ ਮੂਮਲੇ ਤੇ ਵੀ ਜ਼ਮੀਨਾਂ ਦਿੱਤੀਆਂ ਹੁੰਦੀਆਂ ਨੇ, ਪਹਿਲੀ ਗੱਲ ਤਾਂ ਉਹਨੂੰ ਨਹੀਂ ਪਤਾ ਹੁੰਦਾ ਵੀ ਹੁਣ ਇਹਨਾਂ ਦਾ ਕੋਈ ਦੀਨ ਧਰਮ ਹੈ ਨਹੀਂ, ਕੋਈ ਦੇਖਣ ਵਾਲਾ ਹੈ ਨਹੀਂ, ਉਹ ਹੌਲੀ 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 ਘਟਾਉਂਦੇ ਵੀ ਕਿਹੜਾ ਜਾਊਗਾ, ਹਨਾ?
ਹਾਂ।
ਵੀ ਬੰਦਾ ਫਿਰ ਤੁਹਾਡੇ ਕੋਲ ਇੱਥੇ ਵੀ ਤੁਹਾਡਾ ਲਾਈਫ ਸਾਈਕਲ ਕਈ ਵਾਰ ਉਦਾਂ ਦਾ ਹੁੰਦਾ ਵਾ, ਆਕੂਪਾਈਡ ਹੁੰਦੇ ਹੋ ਤੁਸੀਂ।
ਹੂੰ।
ਹੁਣ ਛੋਟੀ ਚੀਜ਼ ਆ ਗਈ, ਮਾਮਲਾ ਨਹੀਂ ਪਾਇਆ, ਮਹੀਨਾ ਇੱਕ ਸਾਲ ਨਹੀਂ ਪਾਇਆ, 2 ਸਾਲ ਨਹੀਂ, ਫਿਰ ਤੁਸੀਂ ਜਾ ਹੀ ਸਕਦੇ ਆ। ਔਰ ਤੁਹਾਡੇ ਕੋਲ ਆਪਸ਼ਨ ਕੀ ਰਹਿ ਜਾਂਦੇ ਉਸ ਛਡਾਉਣ ਵਾਲੇ ਜ਼ਮੀਨ ਦੇ, ਹਨਾ?
ਦੂਜੀ ਗੱਲ ਨਾ, ਮੈਂ ਅਗੇਨ ਮੇਰਾ ਓਪੀਨੀਅਨ ਆ, I might be wrong, I might be very very wrong, ਤੁਸੀਂ ਆ ਕੇ ਕਰੈਕਟ ਕਰ ਦਿਓ, ਡਿਬੇਟ ਕਰ ਲਓ, ਹੈ ਨਾ, ਕੁਛ ਵੀ ਹੈ, ਕਾਲ ਕਰ ਸਕਦੇ ਹੋ।
ਜੀ
ਮੈਨੂੰ ਲੱਗਦਾ ਇੰਡੀਆ 'ਚ ਪ੍ਰੋਬਲਮਾਂ ਜਿਹੜੀਆਂ ਹੈਗੀਆਂ, ਇੱਕ ਤਾਂ ਦੁਨੀਆ ਦੀ one of the most dishonest country ਹੋਊਗੀ ਦੇਖਿਆ ਜਾਵੇ ਤਾਂ, ਰਾਈਟ?
ਜੀ
ਝੂਠ ਬੋਲਣ ਦੇ ਵਿੱਚ, ਲੋਕਾਂ ਨੂੰ ਲੁੱਟਣ, ਫਰੇਬ ਕਰਨ ਦੇ ਵਿੱਚ, ਸਕੈਮ ਕਰਨ ਦੇ ਵਿੱਚ ਵੀ ਆਪਾਂ ਸਾਰੇ ਆਉਂਦੇ ਹਾਂ ਅਤੇ ਆਪਣੇ ਵੱਟ ਪਿੱਛੇ ਆਪਾਂ ਭਾਈ ਵੱਢ ਦਿੰਦੇ ਹਾਂ ਯਾਰ ਉੱਥੇ, ਹੈ ਨਾ?
ਜੀ
ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਹੈਗੀਆਂ ਅਤੇ ਤਾਂ ਕਰਕੇ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਨੈਕਸਟ ਜਨਰੇਸ਼ਨ ਵਾਸਤੇ ਮਤਲਬ ਹੋਊਗਾ ਵੀ ਉਹ ਆਪਾਂ ਨੂੰ ਪਲੇਟ 'ਚ ਪਾ ਕੇ ਦੇ ਦੇਣਗੇ ਚੀਜ਼ਾਂ ਜਿਹੜੇ ਜੇ ਉਹਨਾਂ ਕੋਲ ਕੰਟਰੋਲ ਨਹੀਂ ਹੋਊਗਾ? ਸੋ ਇਹ ਬਹੁਤ ਵੱਡਾ, ਮੈਂ ਅਗੇਨ ਆਪਾਂ ਕੋਈ ਉਹ ਨਹੀਂ ਕਰਨਾ ਚਾਹੁੰਦੇ, ਕਿਸੇ ਨੂੰ ਪੈਨਿਕ ਕ੍ਰੀਏਟ ਨਹੀਂ ਕਰਨਾ ਚਾਹੁੰਦੇ।
ਜੀ।
ਦੂਜੀ ਗੱਲ, ਲੋਜੀਕਲ ਸੈਂਸ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ, ਜੇ ਤੁਸੀਂ ਇੱਥੇ 3 ਕਰੋੜ, 3 ਕਿੱਲੇ ਵੇਚ ਕੇ 3 ਕਰੋੜ ਰੁਪਈਆ ਲੈ ਕੇ ਆਉਂਦੇ ਹੋ ਅਤੇ ਇੱਥੇ 5 ਲੱਖ ਡਾਲਰ ਦੇ ਵਿੱਚ ਤੁਸੀਂ ਕਿੰਨਾ ਰੈਂਟ ਜਨਰੇਟ ਕਰ ਸਕਦੇ ਹੋ ਅਤੇ ਉੱਥੇ 3 ਕਿੱਲਿਆਂ ਦੀ ਕੀ ਇਨਕਮ ਜਨਰੇਟ ਹੁੰਦੀ ਹੈ ਅਤੇ ਟਰਾਂਸਪੇਰੈਂਸੀ ਕਿੱਥੇ ਜ਼ਿਆਦਾ ਹੈ, ਕਿੱਥੇ ਮੈਨੇਜੇਬਿਲਟੀ ਈਜ਼ੀ ਹੈ, ਤੋ ਸਾਰੀਆਂ ਚੀਜ਼ਾਂ ਜ਼ਰੂਰੀ।
ਭਾਜੀ ਹੋਰ ਵੀ ਕਾਫੀ ਚੀਜ਼ਾਂ ਨੇ ਵੀ ਜੇ ਇੱਥੇ ਤੁਹਾਨੂੰ ਗੁੱਡ, ਇੱਥੇ ਤੁਸੀਂ ਜਿਵੇਂ ਹੁਣ ਕੁਛ ਵੀ 4-5% ਦੇ ਵੀ ਕੋਈ ਇਨਵੈਸਟ ਕਰ ਲੈਂਦੇ ਹੋ ਪੈਸੇ ਉਹ, ਰਾਈਟ, ਫਿਰ ਵੀ ਉਹ ਰਿਟਰਨ ਫਿਰ ਵੀ ਤੁਹਾਡੀ ਮਲਟੀਪਲਾਈ ਹੋ ਜਾਂਦੀ ਉੱਥੇ, ਜੇ ਤੁਹਾਡਾ ਕੈਪੀਟਲ ਵੀ ਸੇਫ ਰਹਿੰਦਾ ਵਾ, ਤੁਸੀਂ ਕੋਈ ਰਿਸਕ ਵੀ ਨਹੀਂ ਲੈਣਾ।
ਯਾ। ਹੂੰ ਹੂੰ ਯਾ
ਹੋਰ ਵੀ ਚਲੋ ਪ੍ਰਾਪਰਟੀ 'ਚ ਨਹੀਂ ਕਿ ਹੋਰ ਐਵਨਿਊਜ਼ ਹੈਗੇ ਜਿੱਥੇ ਤੁਹਾਡਾ ਕੈਪੀਟਲ ਵੀ ਸੇਫ ਰਹਿੰਦਾ, ਰਾਈਟ?
ਯਾ।
ਇਸ ਤੋਂ ਬਾਅਦ ਇੱਕ ਗੁਰਤੇਜ ਬਾਈ ਹੁਣਾਂ ਨੂੰ ਪੁੱਛ ਰਹੇ ਸੀ ਵੀ ਕਾਲ ਦਾ ਨੰਬਰ, ਕਾਲ ਕਰਨ ਲਈ ਨੰਬਰ ਕੀ ਹੈ? 647 366 8300 ਆਪਣੇ ਸਟੂਡੀਓ ਦਾ ਨੰਬਰ ਹੈਗਾ ਬਾਈ ਜੀ, ਤੁਸੀਂ ਇਹਦੇ ਤੇ ਕਾਲ ਕਰ ਸਕਦੇ ਹੋ। ਤੇ ਔਰ ਉਸ ਤੋਂ ਇਲਾਵਾ ਭਾਜੀ ਹੁਣ ਪਰ ਤੁਸੀਂ ਜਿਹੜਾ ਉੱਥੇ ਹੁਣ ਬੂਮ ਆ ਰਿਹਾ, ਇੱਕ ਤਾਂ ਬੂਮ ਪਹਿਲਾਂ ਆਇਆ ਸੀ ਜਿਹੜਾ ਜਦੋਂ ਆਪਾਂ ਮੈਨੂੰ ਲੱਗਦਾ 10 ਤੋਂ 15 ਸਾਲ, ਉਸ ਤੋਂ ਬਾਅਦ ਬਹੁਤ ਡੈੱਡ ਹੋ ਗਈ ਸੀ, ਕੋਈ ਪੁੱਛਦਾ ਨਹੀਂ ਸੀ ਜਿਹੜੀ ਜ਼ਮੀਨਾਂ ਦੇ ਰੇਟਾਂ ਨੂੰ।
ਹੂੰ।
ਹੁਣ ਫਿਰ ਇੱਕ ਵਾਰੀ ਬੂਮ ਆਇਆ। ਹੁਣ ਜਿਹੜਾ ਉੱਥੇ ਬੂਮ ਆ ਰਿਹਾ, ਤੁਹਾਨੂੰ ਕੀ ਲੱਗਦਾ ਕਿ ਕਿਹੜੇ ਰੀਜ਼ਨਸ ਕਰਕੇ ਉੱਥੇ ਆ ਰਿਹਾ? ਕਿਉਂਕਿ ਇੱਥੇ ਆਪਾਂ ਨੂੰ ਪਤਾ ਬੂਮ ਆਇਆ, ਇਹ ਮੈਨੂੰ ਲੱਗਦਾ ਨਾ ਸਾਈਕਲ ਵੀ ਹੁਣ ਚੱਲ ਰਹੇ ਨੇ, ਜਿਹੜੇ ਸਾਈਕਲ ਚੋਂ ਆਪਾਂ ਇੱਥੇ ਲੰਘ ਰਹੇ ਹਾਂ, ਇੱਥੇ ਹੁਣ ਮੰਦਾ ਆਉਣਾ ਆਉਣ ਵਾਲੇ ਸਾਲਾਂ ਦੇ ਵਿੱਚ।